ਲੁਧਿਆਣਾ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਪ੍ਰਚਾਰ ਦੌਰਾਨ ਹਲਕਾ ਪੱਛਮੀ 'ਚ ਪਹੁੰਚੇ ਪਰਾਸ਼ਰ, ਵਿਧਾਇਕ ਗੁਰਪ੍ਰੀਤ ਗੋਗੀ ਨੇ ਕੀਤਾ ਭਰਵਾਂ ਸਵਾਗਤ। ਹਲਕਾ ਗਿੱਲ 'ਚ ਵੀ ਆਪ ਨੂੰ ਮਿਲਿਆ ਭਰਵਾਂ ਹੁੰਗਾਰਾ। ਆਪ ਵਰਕਰਾਂ ਨੇ ਲੱਡੂਆਂ ਨਾਲ ਤੋਲੇ ਅਸ਼ੋਕ ਪਰਾਸ਼ਰ। ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮ ਹੋਈ ਕਾਂਗਰਸ। ਪਿੰਡ ਮਾਂਗੜ ਤੇ ਪਿੰਡ ਸੀੜੇ 'ਚ ਪਹੁੰਚੇ ਡਾਕਟਰ ਅਮਰ ਸਿੰਘ। ਹਲਕਾ ਇੰਚਾਰਜ ਬਿਕਰਮ ਬਾਜਵਾ ਵੀ ਨਾਲ ਰਹੇ ਮੌਜੂਦ। ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਕੀਤੀ ਅਪੀਲ। ਹਲਕਾ ਕੇਂਦਰੀ 'ਚ ਭਾਜਪਾ ਵੱਲੋਂ ਅਹਿਮ ਮੀਟਿੰਗ। ਭਾਜਪਾ ਉਮੀਦਵਾਰ ਰਵਨੀਤ ਬਿੱਟੂ ਤੇ ਗੁਰਦੇਵ ਸ਼ਰਮਾ ਨੇ ਕੀਤੀ ਅਗਵਾਈ। ਵੱਡੀ ਗਿਣਤੀ 'ਚ ਪਾਰਟੀ ਵਰਕਰ ਵੀ ਰਹੇ ਮੌਜੂਦ। ਪ੍ਰੈਸ ਵਾਰਤਾ ਦੌਰਾਨ ਬਿੱਟੂ ਨੇ ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਲੁਧਿਆਣਾ ਦੇ ਗੋਬਿੰਦ ਗਊ ਧਾਮ ਦਾ ਵਿਸ਼ੇਸ਼ ਉਪਰਾਲਾ। ਗਊਸ਼ਾਲਾ 'ਚ ਲਿਆਂਦੀਆਂ 2500 ਦੇ ਕਰੀਬ ਅਵਾਰਾ ਗਊਆਂ। ਪ੍ਰਬੰਧਕਾਂ ਨੇ ਗਊਆਂ ਦੀ ਸੰਭਾਲ ਦਾ ਚੁੱਕਿਆ ਬੀੜਾ। ਵਿਸ਼ੇਸ਼ ਮੀਟਿੰਗ 'ਚ ਤੂੜੀ ਦਾਨ ਸੰਬੰਧੀ ਕੀਤੀ ਚਰਚਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਚੋਣਾਂ ਲਈ ਪ੍ਰਚਾਰ ਕਰਦਿਆਂ ਆਪ ਉਮੀਦਵਾਰ ਅਸ਼ੋਕ ਪਰਾਸ਼ਰ ਹਲਕਾ ਪੱਛਮੀ ਪਹੁੰਚੇ, ਜਿੱਥੇ ਵਿਧਾਇਕ ਗੁਰਪ੍ਰੀਤ ਗੋਗੀ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਦੌਰਾਨ ਪਰਾਸ਼ਰ ਨੇ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਪੱਪੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਦਾ ਬੇਹੱਦ ਪਿਆਰ ਮਿਲ ਰਿਹਾ ਹੈ।
ਦੇਖੋ ਲੋਕ, ਇਹ ਮੇਰਾ ਨਾਨਕਾ ਪਰਿਵਾਰ ਆ ਜਵੱਦੀ, ਤੇ ਦੇਖ ਹੀ ਲਿਆ ਠਾਠਾਂ ਮਾਰਦਾ ਇਕੱਠ ਇੱਥੇ। ਸਾਰੀਆਂ ਮਾਵਾਂ, ਭੈਣਾਂ, ਧੀਆਂ, ਬੱਚੇ, ਪਰਿਵਾਰ, ਬਜ਼ੁਰਗ, ਨੌਜਵਾਨ, ਮੇਰੇ ਵੀਰ, ਸਾਰੇ ਹੁੰਮ ਹੁਮਾ ਕੇ ਇੱਥੇ ਰੈਲੀ ਦਾ ਰੂਪ ਧਾਰਨ ਹੋਇਆ ਮੇਰੇ ਜਲਸੇ ਦਾ, 54 ਨੰਬਰ ਵਾਰਡ ਜਵੱਦੀ ਦੀ। ਤੇ ਇਹਦੇ ਵਿੱਚ ਪੱਪੀ ਜੀ ਬੋਲ ਰਹੇ ਨੇ ਹੁਣ, ਤੇ ਮੈਂ ਅਗਲੇ ਪ੍ਰੋਗਰਾਮ 'ਚ ਜਾਣਾ ਹੈਗਾ। ਤੇ ਇਸ ਕਰਕੇ ਸਾਨੂੰ ਪੂਰਾ ਯਕੀਨ ਆ ਵੀ ਸਾਡੇ ਲੋਕ ਸਾਡੇ ਨਾਲ ਨੇ ਔਰ ਸਾਡੀ ਜਿੱਤ ਪੱਕੀ ਹੈ।
ਸਰ, ਰਵਨੀਤ ਸਿੰਘ ਬਿੱਟੂ ਨੇ ਵੱਡੇ ਸਵਾਲ ਖੜੇ ਕੀਤੇ ਨੇ, ਕਹਿੰਦੇ ਦਿੱਲੀ ਦੇ ਵਿੱਚ ਜਿਹੜੇ ਨੇ ਸਕੂਲ ਦੇ ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਕਿਤਾਬਾਂ ਨਹੀਂ ਮਿਲੀਆਂ ਕਹਿੰਦੇ।
ਹੁਣ ਕਿ ਦਿੱਲੀ ਜਾ ਕੇ ਗੱਲ ਕਰੇ ਨਾ, ਪਹਿਲਾਂ ਲੁਧਿਆਣੇ ਵੋਟਾਂ ਇਸ ਲੁਧਿਆਣੇ ਲੈ ਰਿਹਾ, ਦਿੱਲੀਓਂ ਲੈ ਰਿਹਾ ਉਹ? ਲੁਧਿਆਣੇ ਦੀ ਗੱਲ ਕਰੇ, ਜਿਹੜਾ 5 ਸਾਲ ਨਜ਼ਰ ਨਹੀਂ ਆਏ ਹੈ। ਕਹਿੰਦੇ ਮੇਰਾ ਪਹਿਲਵਾਨ, ਬਿੱਟੂ ਪਹਿਲਵਾਨ, ਫੀਕਾ ਪਕਵਾਨ, ਗੱਪੋਂ ਕੀ ਦੁਕਾਨ, ਇਸ ਤੋਂ ਇਲਾਵਾ ਇਹਦੇ ਕੋਲ ਕੁਝ ਹੈ ਨਹੀਂ। ਝੂਠ ਦਾ ਟਰੱਕ ਲੈ ਕੇ ਆ ਰਿਹਾ, ਝੂਠ ਬੋਲ ਕੇ ਜਾ ਰਿਹਾ। ਇਸ ਕਰਕੇ ਆਪਾਂ ਟਾਈਮ ਨਾ ਖਰਾਬ ਕਰੀਏ ਇਹਨਾਂ ਜਿਹੜੇ ਗੁਜ਼ਰੇ ਹੋਏ ਪਲ ਦਾ, ਆਪਾਂ ਆਉਣ ਵਾਲੇ ਪਲ ਦਾ ਇੰਤਜ਼ਾਰ ਕਰਕੇ ਉਹਨੂੰ ਖੁਸ਼ੀ-ਖੁਸ਼ੀ ਹੰਢਾਈਏ। Thank you.
Punjab ਦਾ ਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੀ। ਕੱਲ ਹੈਬੋਵਾਲ ਭੂਰੀ ਵਾਲਾ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਹੈਬੋਵਾਲ ਥਾਣੇ ਤੱਕ ਲੋਕਾਂ ਦੇ ਨਾਲ ਲੋਕਾਂ ਦੇ ਦਰਸ਼ਨ ਕਰਦੇ ਔਰ ਲੋਕਾਂ ਦਾ ਧੰਨਵਾਦ ਕਰਦੇ, ਜੋ ਪਿਆਰ ਪੰਜਾਬ ਦੇ 3.5 ਕਰੋੜ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿੱਤਾ ਵਾ, ਉਹ ਲੋਕਾਂ ਦੇ ਦਰਸ਼ਨ ਕਰਨ ਲਈ ਕੱਲ ਆ ਰਹੇ ਨੇ ਔਰ ਆਪਣੇ ਕੀਤੇ ਹੋਏ ਕੰਮ ਜਿਹੜੇ ਆ ਉਹ ਲੋਕਾਂ ਦੀ ਕਚਹਿਰੀ 'ਚ ਦੱਸੂ।
ਜਨ ਸੰਵਾਦ ਵੀ ਕਰਨਗੇ ਜੀ ਉਹ ਕੁਝ?
ਇਹ ਹੁਣ ਉਹਨਾਂ ਦਾ ਬਾਕੀ ਅਗਲਾ ਪ੍ਰੋਗਰਾਮ ਉਹਨਾਂ ਦਾ, ਜੋ ਸਾਡੇ ਕੋਲ ਆ ਉਹ ਤੁਹਾਡੇ ਇਹ ਸ਼ਾਮ ਨੂੰ 5 ਵਜੇ ਰੋਡ ਸ਼ੋਅ ਹੋਊਗਾ ਔਰ ਹੈਬੋਵਾਲ ਥਾਣੇ ਤੱਕ ਜਾਊਗਾ।
ਕਿੰਨੇ ਵਜੇ ਸ਼ੁਰੂ ਹੋਏਗਾ ਰੋਡ ਸ਼ੋਅ ਇਹ?
ਠੀਕ ਹੈ, ਠੀਕ ਹੈ। ਅੱਜ ਬਾਈ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਬਣਿਆ। ਇੱਕ ਜੋ ਕਿ ਇਹ ਮੀਟਿੰਗ ਸੀਗੀ, ਨੁੱਕੜ ਮੀਟਿੰਗ ਜਿਵੇਂ ਕਿਹਾ ਜਾਂਦਾ, ਉਹਨੇ ਰੈਲੀ ਦਾ ਰੂਪ ਧਾਰ ਕੀਤਾ। ਤੁਸੀਂ ਸਾਰਿਆਂ ਨੇ ਇਸ ਚੀਜ਼ ਨੂੰ ਦੇਖਿਆ ਤੇ ਅਸੀਂ ਧੰਨਵਾਦੀ ਹਾਂ ਸਾਡੇ ਸਾਰੇ ਇਲਾਕਾ ਨਿਵਾਸੀਆਂ ਨੇ, ਜਿਨ੍ਹਾਂ ਨੇ ਸਾਡਾ ਪੁਰਜ਼ੋਰ ਸਾਥ ਦਿੱਤਾ, ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਆ ਕੇ ਖੜੇ ਹੋਏ।
ਪ੍ਰੋਗਰਾਮ ਕਾਫੀ ਲੇਟ ਹੋ ਗਿਆ, ਫਿਰ ਵੀ ਸੰਗਤ ਨੇ ਕਾਫੀ ਲੰਬਾ ਇੰਤਜ਼ਾਰ ਕੀਤਾ।
ਲੋਕਾਂ ਨੂੰ ਯਕੀਨ ਆ, ਕਿਉਂਕਿ ਪਹਿਲਾਂ 2 ਸਾਲ ਹੋ ਗਏ, ਜਿਵੇਂ ਸਾਡੇ ਐਮਐਲਏ ਸਰ ਗੁਰਪ੍ਰੀਤ ਗੋਗੀ ਜੀ, ਉਹਨਾਂ ਨੇ ਆਪਣਾ ਰਿਪੋਰਟ ਕਾਰਡ ਦਿਖਾਇਆ, ਤੁਸੀਂ ਦੇਖਿਆ ਹੋਣਾ, ਠੀਕ ਹੈ। ਸਾਡੇ ਵਾਰਡ 'ਚ ਹਜੇ ਤੱਕ 10 ਕਰੋੜ ਦੀ ਲਾਗਤ ਨਾਲ ਕੰਮ ਹੋ ਚੁੱਕਿਆ, ਘੱਟੋ ਘੱਟ 10 ਕਰੋੜ ਦੀ ਲਾਗਤ ਕਹਿ ਰਿਹਾ ਮੈਂ। ਤੇ ਹਜੇ ਹੋਰ ਕੰਮ ਨੇ ਜਿਹੜੇ ਅਸੀਂ ਲਿਸਟ 'ਚ ਪਾਏ ਹੋਏ ਨੇ, ਉਹ ਐਮਐਲਏ ਸਾਹਿਬ ਨੇ ਜਲਦੀ ਯਕੀਨ ਦਵਾਇਆ ਕਿ ਅਸੀਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਬਾਅਦ, ਜਿੱਦਣ ਚੋਣ ਜਾਬਤਾ ਖਤਮ ਹੋ ਗਿਆ, ਉਦਣ ਸ਼ੁਰੂ ਕਰਾਂਗੇ।
ਅਨਾਉਂਸ ਵੀ ਕਰਕੇ ਗਏ ਨੇ?
ਹਾਂਜੀ, ਆ ਧਰਮਸ਼ਾਲਾ ਦਾ ਅਨਾਉਂਸ ਕਰਕੇ ਗਏ ਨੇ ਜੀ ਅੱਜ। ਉਹ ਕਹਿੰਦੇ ਅਸੀਂ ਲੋਕ ਸਭਾ ਚੋਣਾਂ ਤੋਂ ਬਾਅਦ ਕਰਾਂਗੇ ਜੀ। ਬਸ ਮੈਂ ਸਾਰਿਆਂ ਦਾ, ਤੁਹਾਡੇ ਵੀ ਜਿੰਨੇ ਮੇਰੇ ਪੱਤਰਕਾਰ ਭਰਾ ਆਏ ਨੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਸਾਡੇ ਕੋਲ ਆਏ ਹੋ।
ਉਧਰ ਚੋਣਾਂ ਤੋਂ ਪਹਿਲਾਂ ਹਲਕਾ ਗਿੱਲ 'ਚ ਆਪ ਨੂੰ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ। ਇੱਥੇ ਪ੍ਰਚਾਰ ਕਰਦੇ ਅਸ਼ੋਕ ਪਰਾਸ਼ਰ ਦਾ ਲੋਕਾਂ ਨੇ ਭਰਵਾਂ ਸਵਾਗਤ ਕੀਤਾ। ਇਸ ਦੌਰਾਨ ਆਪ ਵਰਕਰਾਂ ਨੇ ਅਸ਼ੋਕ ਪਰਾਸ਼ਰ ਨੂੰ ਲੱਡੂਆਂ ਨਾਲ ਵੀ ਤੋਲਿਆ ਤੇ ਕਿਹਾ, ਇਸੇ ਤਰ੍ਹਾਂ ਪਰਾਸ਼ਰ ਨੂੰ ਵੋਟਾਂ ਨਾਲ ਵੀ ਤੋਲ ਕੇ ਵੱਡੀ ਬਹੁਮਤ ਨਾਲ ਜਿੱਤ ਪ੍ਰਾਪਤ ਕਰਾਂਗੇ।
ਔਰ ਤਕਰੀਬਨ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣਾ ਹੈ ਔਰ ਇੱਕ ਇੱਕ ਵੋਟ ਜਿਹੜੀ ਝਾੜੂ ਦਾ ਬਟਨ ਦਬਾਉਣਾ ਹੈ, ਕਿਉਂਕਿ 2 ਸਾਲ ਦੇ ਵਿੱਚ ਜੋ ਲੋਕਾਂ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਕਾਫੀ 30, 35, 40 ਸਾਲ ਤੋਂ ਸਾਰੇ ਹੀ ਹਲਕੇ ਪਿਛੜੇ ਹੋਏ ਸੀ ਡਿਵੈਲਪਮੈਂਟ ਤੋਂ। ਅੱਜ 2 ਸਾਲ ਦੇ ਵਿੱਚ ਲੋਕਾਂ ਦੇ ਹਿਸਾਬ ਨਾਲ ਡਿਵੈਲਪਮੈਂਟ ਹੋਈ ਹੈ। ਡਿਵੈਲਪਮੈਂਟ ਦਾ ਜੋ ਰਿਜ਼ਲਟ ਹੈ, ਅੱਜ ਲੋਕਾਂ ਨੇ ਦੇਣਾ ਹੈ। ਔਰ ਖਾਸ ਤੌਰ ਤੇ ਜੋ ਸਾਡੀਆਂ ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ, ਉਹ ਅਸੀਂ ਇੱਕ ਇੱਕ ਕਰਕੇ ਪੂਰਨ ਕੀਤੀ ਹੈ, ਚਾਹੇ ਬਿਜਲੀ ਦੀ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਹੋਵੇ, ਚਾਹੇ ਉਹ ਸਿਹਤ ਸੇਵਾਵਾਂ ਦੀ ਹੋਵੇ। ਸਾਡੀ ਇੱਕ ਗਰੰਟੀ ਰਹਿ ਗਈ ਜਿਹੜੀ 1000 ਰੁਪਏ ਮਾਤਾਵਾਂ ਨੂੰ ਦੇਣਾ ਹੈ, ਉਹ ਵੀ ਅਸੀਂ ਬਹੁਤ ਜਲਦੀ ਦੇਣ ਜਾ ਰਹੇ ਹਾਂ। ਤਕਰੀਬਨ ਇਹ ਤਿੰਨੋਂ ਗਰੰਟੀਆਂ ਦੀਆਂ ਲੋਕੀ ਅੱਜ ਸਿੱਧਾ ਫਾਇਦਾ ਲੈ ਰਹੇ ਨੇ। ਅੱਜ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਲੋਕਾਂ ਨੇ ਬਿੱਲ ਤੇ ਮੋਹਰ ਲਗਾਉਣੀ, ਕਿਉਂਕਿ ਆਮ ਆਦਮੀ ਜਿਹੜੇ ਆਮ ਲੋਕ ਨੇ, ਉਹਨਾਂ ਨੂੰ 3-3, 4-4 ਹਜ਼ਾਰ ਦਾ ਅੱਜ ਫਾਇਦਾ ਹੋ ਰਿਹਾ ਹਰ ਪਰਿਵਾਰ ਨੂੰ। ਉਹਦਾ ਲੋਕਾਂ ਨੇ ਜਵਾਬ ਦੇਣਾ ਹੈ। ਔਰ ਤਕਰੀਬਨ ਜਿਹੜੇ ਲੋਕ ਵਾਅਦੇ ਕਰਦੇ ਸੀ, ਗਰੰਟੀਆਂ ਕਰਦੇ ਸੀ, ਉਹ ਆਖਰੀ ਸਾਲ 'ਚ ਕੁਝ ਕਰ ਜਾਂਦੇ ਸੀ, ਕੁਝ ਰਹਿ ਜਾਂਦੇ ਸੀ, ਪਰ ਆਮ ਆਦਮੀ ਪਾਰਟੀ ਨੇ ਪਹਿਲੇ ਤੋਂ ਹੀ ਸਟਾਰਟ ਕਰ ਕੇ ਲੋਕਾਂ ਨੂੰ ਬੈਨੀਫਿਟ ਦੇਣਾ ਸਟਾਰਟ ਕੀਤਾ।
ਅੱਜ ਲੋਕਾਂ ਦਾ ਹਜੂਮ ਦੇਖੋ, ਚੌਧਰੀ ਮਦਨ ਲਾਲ ਬੱਗੇ ਦੇ ਇਲਾਕੇ ਦੇ ਵਿੱਚ ਅੱਜ ਭਰਵਾਂ ਹੁੰਗਾਰਾ ਮਿਲ ਰਿਹਾ।
ਭਰਵਾਂ ਹੁੰਗਾਰਾ ਮਿਲਿਆ। ਇਹ ਲੋਕਾਂ ਦਾ ਪਿਆਰ ਆ। ਇਹ ਲੋਕਾਂ ਦੇ ਪਿਆਰ ਦੇ ਸਦਕੇ ਚੌਧਰੀ ਮਦਨ ਲਾਲ ਬੱਗੇ ਨੇ ਆਪਣੇ ਹਲਕੇ ਦੇ ਵਿੱਚ ਇੰਨਾ ਵਿਕਾਸ ਕਰਾਇਆ ਆ, ਸਾਰੀ ਜਨਤਾ ਸੜਕਾਂ ਦੇ ਉੱਤੇ ਆਈ ਹੋਈ ਆ।
ਜੀ, ਬਹੁਤ ਵੱਡਾ ਇਕੱਠ ਨਜ਼ਰ ਆਇਆ, ਦੇਖਣ ਨੂੰ ਵੀ ਲੋਕਾਂ 'ਚ ਪਿਆਰ ਹੈ।
ਇਹ ਲੋਕਾਂ ਦਾ ਪਿਆਰ ਆ। ਚੌਧਰੀ ਮਦਨ ਲਾਲ ਬੱਗੇ ਦੇ ਜਿੰਨਾ ਕੰਮ ਕਰਾਇਆ ਵਾ, ਰਿਕਾਰਡ ਤੋੜ ਕੰਮ ਕਰਾਇਆ, ਪਿਛਲੇ 70 ਸਾਲਾਂ 'ਚ ਨਹੀਂ ਹੋਇਆ ਉਹਨਾਂ।
ਮੇਰਾ ਨਾਮ ਕਮਲ ਕੁੰਬਰ ਹੈ ਜੀ।
ਸਰ, ਅੱਜ ਇਹ ਰੈਲੀ ਕੱਢੀ ਜਾ ਰਹੀ ਹੈ, ਤੋਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਦਾਂ ਕਿ ਆਪਾਂ ਦੇਖ ਰਹੇ ਹਾਂ, ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਕੰਮ ਕੀਤੇ ਜਾ ਰਹੇ ਨੇ। ਲੋਕਾਂ ਨੂੰ ਬਿਜਲੀ ਦੇ ਬਿੱਲ ਮਾਫ ਕੀਤੇ ਗਏ, ਪਾਣੀ ਦੇ ਬਿੱਲ ਮਾਫ ਕੀਤੇ ਗਏ ਔਰ ਹਰ ਜਗ੍ਹਾ ਦੇ ਵਿੱਚ ਮਾਨ ਸਾਹਿਬ ਨੇ ਵੀ ਜਿਹੜੀ ਹਰ ਤਰ੍ਹਾਂ ਦੀ ਕਲੈਰਿਟੀ ਦਿੱਤੀ ਗਈ ਹੈ ਕੰਮ ਦੇ ਵਿੱਚ।
ਤੇ ਸਬਜ਼ੀ ਮੰਡੀ ਦਾ ਪੂਰਾ ਸਹਿਯੋਗ ਹੈ ਜੀ ਤੁਹਾਡੀ ਮੰਡੀ ਦਾ?
ਪੂਰਾ ਪੂਰਾ ਠੋਕ ਕੇ ਸਹਿਯੋਗ ਹੈ ਜੀ, ਮਾਨ ਸਾਹਿਬ ਦੀ ਸਰਕਾਰ ਨੂੰ ਪੂਰਾ ਠੋਕ ਕੇ ਸਹਿਯੋਗ ਹੈ ਔਰ ਖਾਸ ਕਰਕੇ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਪੂਰਾ ਸਹਿਯੋਗ।
ਮੰਡੀ ਭਾਈਚਾਰੇ ਵੱਲੋਂ ਕਿੰਨੇ ਕੁ ਲੋਕ ਆਏ ਨੇ?
ਮੰਡੀ 'ਚ ਭਾਈਚਾਰੇ ਵੱਲੋਂ ਇੱਥੇ ਘੱਟ ਤੋਂ ਘੱਟ 250 ਬੰਦਾ ਸਾਡਾ ਇਕੱਠਾ ਹੋ ਕੇ ਆਇਆ ਵਾ, ਜਿਹੜਾ ਇੱਥੇ ਅੱਜ ਪਹੁੰਚਿਆ ਵਾ ਹੁੰਮ ਹੁਮਾ ਕੇ ਪੂਰਾ ਇਸ ਰੈਲੀ ਦੇ ਵਿੱਚ ਸਹਿਯੋਗ ਕਰਨ ਵਾਸਤੇ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਹੁਣ ਕਾਂਗਰਸੀ ਉਮੀਦਵਾਰ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੇ ਨੇ। ਇਸ ਦੌਰਾਨ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਪਿੰਡ ਮਾਂਗਟ ਅਤੇ ਪਿੰਡ ਸੀੜੇ ਪਹੁੰਚੇ। ਇਸ ਦੌਰਾਨ ਉਹਨਾਂ ਦੇ ਨਾਲ ਹਲਕਾ ਸਾਹਨੇਵਾਲ ਦੇ ਇੰਚਾਰਜ ਬਿਕਰਮ ਬਾਜਵਾ ਜੀਵੀ ਵੀ ਮੌਜੂਦ ਰਹੇ। ਲੋਕਾਂ 'ਚ ਵਿਚਰਦਿਆਂ ਡਾਕਟਰ ਅਮਰ ਸਿੰਘ ਨੇ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ।
ਅੱਜ ਤੁਸੀਂ ਦੇਖੋ, 7:30 ਵੱਜ ਗਏ, 10 ਵਜੇ ਤੱਕ ਰਾਤ ਦੇ ਸਾਡੇ ਅਜੇ ਲੋਕ ਉਡੀਕ ਕਰ ਰਹੇ ਨੇ। ਤੁਸੀਂ ਇਹਦੇ ਤੋਂ ਅੰਦਾਜ਼ਾ ਲਾ ਲਓ ਕਿਵੇਂ 5-5, 4-400 ਹਰ ਜਗ੍ਹਾ ਤੇ ਲੋਕ ਖੜੇ ਨੇ। ਹਾਂ, ਅੱਜ ਲੋਕ ਚਾਹੁੰਦੇ ਨੇ ਕਿ ਮੋਦੀ ਜੀ ਦੀ ਸਰਕਾਰ ਚੇਂਜ ਕਰਕੇ ਕਾਂਗਰਸ ਦੀ ਸਰਕਾਰ ਲੈ ਕੇ ਆਉਣਗੇ ਔਰ ਡਾਕਟਰ ਅਮਰ ਸਿੰਘ ਸਾਹਨੇਵਾਲ ਤੋਂ ਜਿੱਤ ਕੇ ਜਾਊ।
ਯਾਰ, ਬਹੁਤ ਵਧੀਆ ਮਿਲ ਰਿਹਾ। ਮੈਂ ਤਾਂ ਧੰਨਵਾਦੀ ਹਾਂ ਸਾਹਨੇਵਾਲ ਹਲਕੇ ਦੇ ਲੋਕਾਂ ਦਾ ਔਰ ਵਿਕਰਮ ਸਿੰਘ ਬਾਜਵਾ ਦਾ ਔਰ ਇਹਨਾਂ ਦੀ ਸਾਰੀ ਟੀਮ ਦਾ ਕਿ ਇੱਥੇ ਬਹੁਤ ਜ਼ਿਆਦਾ ਔਰ ਇੱਥੇ ਇਹਨਾਂ ਦਾ, ਕਾਲੂ ਹੋਣਾਂ ਦਾ, ਸਾਰੇ ਨੌਜਵਾਨਾਂ ਦਾ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲ ਰਿਹਾ ਔਰ ਲੋਕ ਇਹ ਗੱਲ ਕਹਿ ਰਹੇ ਆ ਕਿ ਸਿਰਫ ਔਰ ਸਿਰਫ ਕਾਂਗਰਸ ਨੂੰ ਵੋਟ ਪਾਵਾਂਗੇ, ਤੁਹਾਨੂੰ ਵੋਟ ਪਾਵਾਂਗੇ ਔਰ ਮੋਦੀ ਜੀ ਦੀ ਸਰਕਾਰ ਬਦਲਾਂਗੇ, ਹੋਰ ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਵਾਂਗੇ।
ਲੋਕ ਸਭਾ ਚੋਣਾਂ ਲਈ ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਲਗਾਤਾਰ ਚੋਣ ਪ੍ਰਚਾਰ ਜਾਰੀ ਹੈ। ਇਸੇ ਤਹਿਤ ਹਲਕਾ ਸੈਂਟਰਲ 'ਚ ਭਾਜਪਾ ਦੇ ਹਲਕਾ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ 'ਚ ਮੀਟਿੰਗ ਕੀਤੀ ਗਈ, ਜਿਸ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਰਵਨੀਤ ਬਿੱਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿੱਥੇ ਜਿੱਤ ਦਾ ਦਾਅਵਾ ਪੇਸ਼ ਕੀਤਾ, ਉੱਥੇ ਹੀ ਵਿਰੋਧੀਆਂ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ।
ਮੋਦੀ ਜੀ ਦੀ ਸੋਚ ਦੇਖ ਕੇ, ਮੋਦੀ ਜੀ ਦੇ ਕੰਮ ਦੇਖ ਕੇ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਜੋ ਉਹਨਾਂ ਦੇ ਪਿਛਲੇ 10 ਸਾਲ ਦੇ ਕੰਮ ਨੇ, ਉਹਨੂੰ ਦੇਖਦੇ ਹੋਏ ਵੀ ਅੱਗੇ ਤੇ ਦੂਜੀ ਅੱਜ ਤੱਕ ਕਿਉਂ ਕਿਸੇ ਪਾਰਟੀ ਹੋਰ 'ਚ ਸੀਗੇ? ਕਿਉਂਕਿ ਅੱਜ ਤੱਕ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ, ਕੱਲੀ ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜਦੀ ਸੀ। ਤੇ ਜਦੋਂ ਇਸ ਵਾਰ ਪਹਿਲੀ ਵਾਰ ਇਹ ਫੈਸਲਾ ਕੀਤਾ ਵੀ ਜਿਹੜਾ ਫੁੱਲ ਆ, ਬੀਜੇਪੀ ਪਾਰਟੀ ਆਪਣੇ ਸਿੰਬਲ ਤੇ ਲੜੇਗੀ ਲੁਧਿਆਣੇ, ਤੇ ਉਹਦੇ ਨਾਲ ਅੱਜ ਸਾਰੇ ਵੱਡੇ ਤੋਂ ਵੱਡੇ ਜਿਹੜੇ ਇਹ ਲੋਕ ਕਿਸੇ ਪਾਰਟੀ ਦੇ ਥੋੜੀ ਬਣਾਏ ਹੋਏ ਆ, ਇਹ ਲੋਕ ਸਮਾਜ ਦੀ ਸੇਵਾ ਕਰਕੇ, ਧਰਮ ਦੀ ਸੇਵਾ ਕਰਕੇ, ਲੋਕਾਂ ਨੂੰ ਰਾਸ਼ਨ ਵੰਡ ਕੇ, ਲੋਕਾਂ ਨੂੰ ਖੂਨਦਾਨ ਕੈਂਪ ਲਗਾ ਕੇ, ਲੋਕਾਂ ਨੂੰ ਕੋਵਿਡ ਵੇਲੇ ਲੰਗਰ ਲਗਾ ਕੇ, ਉਹ ਸੇਵਾ ਯਾਤਰਾ ਸਭ ਤੋਂ ਵੱਡੀ ਜਿਹੜੀ ਯਾਤਰਾ ਕੱਢੀ ਇਹਨਾਂ ਨੇ, ਉਸ ਵੇਲੇ ਹੈਰਾਨਗੀ ਦੀ ਗੱਲ ਹੋਈ ਜਦੋਂ ਆਏ ਇਸ ਤਰੀਕੇ ਦੇ ਨਾਲ। ਨਾਲੇ ਉਹ ਯਾਤਰਾ ਨਿਸ਼ਕਾਮ ਹੋ ਕੇ ਉਹ ਯਾਤਰਾ ਇਹਨਾਂ ਨੇ ਆਪਣੀ ਪਰਿਵਾਰ, ਆਪਣੀ ਟੀਮ ਨਾਲ ਉਹ ਐਡੀ ਵੱਡੀ ਯਾਤਰਾ ਕੱਢੀ।
ਮੇਰਾ ਇੱਕੋ ਹੀ ਕਾਰਨ ਹੈ ਕਿ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਆਪਾਂ ਪੰਜਾਬ ਵਿੱਚ ਲਿਆਉਣਾ ਹੈ। ਸਾਰਾ ਕੁਝ ਦੇਖਦੇ ਹੋਏ, ਊਚ ਨੀਚ ਨੂੰ, ਉੱਪਰ ਨੀਚੇ ਨੂੰ ਸਭ ਦੇਖਦੇ ਹੋਏ, ਹੁਣ ਇੱਕੋ ਹੀ ਗੱਲ ਕਹਾਂਗਾ, ਜੇ ਪੰਜਾਬ ਦੀ ਤਰੱਕੀ ਆਪਾਂ ਚਾਹੁੰਦੇ ਹਾਂ, ਪੰਜਾਬ ਦੀ ਜਨਤਾ ਪੰਜਾਬ ਦੀ ਤਰੱਕੀ ਚਾਹੁੰਦਾ ਹੈ, ਤੇ ਆਪਣੇ ਕੋਲ ਸਿਰਫ ਇੱਕੋ ਹੀ ਵਿਕਲਪ ਹੈ, ਬੀਜੇਪੀ, ਬੀਜੇਪੀ ਤੇ ਬੀਜੇਪੀ।
ਪਰ ਕਾਂਗਰਸ ਦੇ ਵਿੱਚ ਤੁਹਾਨੂੰ ਬੜੇ ਅੱਛੇ ਅੱਛੇ ਅਹੁਦੇ ਮਿਲ ਰਹੇ ਸੀਗੇ, ਤੁਹਾਨੂੰ ਹੁਣ ਪ੍ਰਧਾਨ ਦਾ ਅਹੁਦਾ ਵੀ ਮੈਂ ਸੁਣ ਰਿਹਾ ਸੀ ਤੁਹਾਨੂੰ ਮਿਲ ਰਿਹਾ ਜੀ।
ਦੇਖੋ, ਗੱਲ ਪਤਾ ਕੀ ਹੈ, ਤੁਸੀਂ ਕੋਈ ਅਹੁਦਾ ਨਹੀਂ ਮਿਲ, ਇਹ ਬਾਅਦ ਦੀਆਂ ਗੱਲਾਂ ਰਹਿ ਗਈਆਂ।
ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ।
ਇਹ ਖਾਲੀ ਇੱਕ ਹਵਾਈ ਫਾਇਰ ਸੀਗੇ ਜਿਹੜੇ ਕਰਨਾ ਚਾਹੁੰਦੇ ਸੀ ਮੈਨੂੰ ਰੋਕਣ ਵਾਸਤੇ, ਉਹ ਮੈਂ ਉਹ ਗੱਲਾਂ 'ਚ ਆਇਆ ਨਹੀਂ। ਮੈਂ ਮੋਦੀ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਕਿ ਉਹਨਾਂ ਨੇ ਸਾਡਾ ਵੱਡਾ ਭਰਾ ਬਿੱਟੂ ਜੀ ਨੂੰ ਸਾਨੂੰ ਇੱਥੇ ਬਣਾ ਕੇ ਭੇਜਿਆ ਹੈ, ਹੁਣ ਇਹਨਾਂ ਨੂੰ ਵੋਟ ਪਵਾ ਕੇ ਅਸੀਂ ਇਹਨਾਂ ਨੂੰ ਮੋਦੀ ਜੀ ਦੇ ਕੋਲ ਪੇਸ਼ ਕਰਨਾ ਹੈ ਤੇ ਬੀਜੇਪੀ ਦੀ ਸਰਕਾਰ ਲਿਆਉਣੀ ਹੈ।
ਉਧਰ ਲੁਧਿਆਣਾ ਦੇ ਭਾਈ ਹਿੰਮਤ ਸਿੰਘ ਨਗਰ 'ਚ ਚੋਰੀ ਦੀ ਵਾਰਦਾਤ ਦੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਚੋਰ ਨੇ ਬੰਦ ਪਏ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਪੀੜਤਾਂ ਦਾ ਕਹਿਣਾ ਹੈ ਕਿ ਉਹ ਇਸ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰਕੇ ਚਲੇ ਗਏ ਨੇ ਤੇ ਜਦੋਂ ਉਹਨਾਂ ਵੱਲੋਂ ਸਵੇਰੇ ਆ ਕੇ ਦੇਖਿਆ ਗਿਆ ਤਾਂ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ। ਪੀੜਤਾਂ ਵੱਲੋਂ ਤੁਰੰਤ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਸੀਸੀਟੀਵੀ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ।
ਭਾਈ ਹਿੰਮਤ ਸਿੰਘ ਨਗਰ, ਗਲੀ ਨੰਬਰ 6, ਬਲਾਕ ਏ।
ਭਾਜੀ, ਕੀ ਮਸਲਾ ਕੀ ਹੈ? ਚੋਰੀ ਹੋਈ ਹੈ ਤੁਹਾਡੇ?
ਮਸਲਾ ਇਹ ਹੈ ਕਿ ਨਾਮ ਹੈ, ਮੈਂ ਘਰ ਜਦੋਂ ਐਂਟਰ ਕੀਤਾ, ਜਿਹੜਾ ਮੇਨ ਗੇਟ ਸੀਗਾ ਉਹਦਾ ਤਾਲਾ ਟੁੱਟਿਆ ਹੋਇਆ ਸੀ, ਉਹਦਾ ਕੁੰਡਾ ਵਗੈਰਾ ਸਾਰਾ ਟੁੱਟਿਆ ਹੋਇਆ ਸੀਗਾ ਤੇ ਮੈਂ ਇੱਕਦਮ ਹੋ ਗਿਆ ਕੀ ਹੋ ਕੀ ਗਿਆ ਘਰੇ, ਤੇ ਮੈਂ ਅੰਦਰ ਵੜਿਆ, ਥੋੜ੍ਹਾ ਅੰਦਰ ਗਿਆ ਤੇ ਜਿਹੜਾ ਸਾਡੇ ਘਰ ਦਾ ਰੂਮ ਲੌਕਡ ਸੀਗਾ ਤੇ ਲੌਕਡ ਸੀਗਾ, ਉਹਨੂੰ ਮਤਲਬ ਤੋੜਿਆ ਹੋਇਆ ਸੀਗਾ, ਉਹਦਾ ਮਤਲਬ ਦਰਵਾਜ਼ਾ ਸਾਈਡ ਤੋਂ ਛਿੱਲਿਆ ਹੋਇਆ ਸੀਗਾ ਤੇ ਅੰਦਰ ਜਿਹੜਾ ਸਟੋਰ ਰੂਮ ਸੀਗਾ ਉਹਨੂੰ ਉਹ ਵੀ ਲੌਕਡ ਸੀਗਾ, ਉਹ ਵੀ ਪੂਰਾ ਤੋੜ ਕੇ ਛਿੱਲਿਆ ਹੋਇਆ ਸੀਗਾ ਤੇ ਜਿਹੜੀ ਅਲਮਾਰੀਆਂ ਸੀਗੀਆਂ ਉਹ ਸਾਰੀਆਂ ਖੁੱਲੀਆਂ ਹੋਈਆਂ ਸੀਗੀਆਂ।
ਅਲਮਾਰੀ ਖੁੱਲ੍ਹੀਆਂ ਹੋਈਆਂ ਸੀ, ਸਮਾਨ ਬਿਖਰਿਆ ਹੋਇਆ ਸੀਗਾ। ਜਿਹੜੀ ਬੈੱਡ ਦੀ ਢੋਹਾਂ ਨੇ ਪਿੱਛੇ ਅਤੇ ਉਹ ਸਾਰੀਆਂ ਖੁੱਲ੍ਹੀਆਂ ਹੋਈਆਂ ਸੀਗੀਆਂ। ਮੇਨ ਜਿਹੜੇ ਛੋਟੇ ਛੋਟੇ ਉਹ ਸੀਗੇ ਦਰਵਾਜ਼ੇ, ਉਹ ਵੀ ਖੁੱਲ੍ਹੇ ਹੋਏ ਸੀਗੇ। ਸਾਰਾ ਸਮਾਨ ਬਿਖਰਿਆ ਹੋਇਆ ਸੀਗਾ।
ਭਾਈ, ਕਿੰਨਾ ਕੁ ਲਾਸ ਹੋਇਆ, ਕੁਝ ਪਤਾ ਲੱਗਿਆ?
ਲੋਸ ਐਕਚੁਅਲੀ ਅਸੀਂ ਨਾ ਸ਼ਿਫਟ ਹੋ ਗਏ ਹਾਂ, ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਅਤੇ ਆਪਾਂ ਇੱਥੇ ਕਦੇ ਕਦੇ ਗੇੜੇ ਲਾਉਂਦੇ ਹਾਂ ਇੱਕੋ ਦੋ ਦਿਨ ਬਾਅਦ।
ਤੁਸੀਂ ਇੱਥੇ ਲਾਗੇ ਰਹਿੰਦੇ ਕਿਤੇ?
ਅਤੇ ਹਾਂਜੀ, ਇੱਥੇ ਲਾਗੇ ਹੀ ਰਹਿੰਦੇ ਹਾਂ, ਹਿੰਮਤ ਸਿੰਘ ਨਗਰ, ਇੱਥੇ ਕੀ ਨਾਮ ਹੈ, ਫੇਸ 1 ਅਰਬਨ ਐਸਟੇਟ।
ਲਾਗੇ ਰਹਿੰਦੇ? ਅੱਛਾ। ਤੁਸੀਂ ਇੱਥੇ ਮਤਲਬ ਕਿ ਖਾਲੀ ਰਹਿੰਦਾ ਇੱਥੇ, ਕੋਈ ਨਹੀਂ ਹੁੰਦਾ?
ਇਹ ਘਰ ਖਾਲੀ ਰਹਿੰਦਾ, ਇੱਥੇ ਕੋਈ ਨਹੀਂ ਹੁੰਦਾ ਅਤੇ ਨਾਲੇ ਆਪਾਂ ਕਦੇ ਕਦੇ ਗੇੜੇ ਲਾਉਂਦੇ ਰਹਿੰਦੇ ਹਾਂ। ਮੈਂ ਪਰਲੇ 2-3 ਦਿਨ ਪਹਿਲਾਂ ਹੋ ਕੇ ਗਿਆ, ਬਿਲਕੁਲ ਠੀਕ ਸੀਗਾ। ਇਹ ਜੋ ਵੀ ਸਭ ਕੁਝ ਹੋਇਆ ਕੈਮਰੇ 'ਚ ਦੇਖਿਆ ਸੀ, 24 ਤਰੀਕ ਦੀ ਰਾਤ ਨੂੰ ਹੋਇਆ ਸਾਰਾ ਕੁਛ।
ਕਿੰਨੇ ਬੰਦੇ ਆਏ ਹੋਏ?
ਇਹ ਹਾਲੇ ਆਪਾਂ ਦੇਖਿਆ ਕੈਮਰੇ ਵਿੱਚ ਤਾਂ ਇੱਕੋ ਹੀ ਬੰਦਾ ਦਿਖਿਆ ਆਉਂਦਾ ਹੋਇਆ ਅਤੇ ਸਾਡੇ ਸਾਈਡ ਦੀ ਮਤਲਬ ਗਰਿੱਲ ਤੋਂ ਵਾਪਸ ਟੱਪਦਾ ਹੋਇਆ ਸਾਨੂੰ ਦਿਖਿਆ ਅੰਦਰ। ਨਾਲੇ ਉਹਨੇ ਸਾਰਾ ਕੀ ਨਾਮ ਹੈ ਅੰਦਰ ਦਾ ਗੇਟ ਵਗੈਰਾ ਤੋੜਿਆ ਹੋਇਆ ਸਾਰਾ।
ਉਧਰ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਗੋਬਿੰਦ ਗਊ ਧਾਮ ਵੱਲੋਂ ਵਿਸ਼ੇਸ਼ ਉਪਰਾਲਾ ਕਰਦਿਆਂ 2500 ਅਵਾਰਾ ਗਊਆਂ ਨੂੰ ਗਊਸ਼ਾਲਾ 'ਚ ਲਿਆਂਦਿਆ ਗਿਆ। ਇਹਨਾਂ ਗਊਆਂ ਦੀ ਸੰਭਾਲ ਦਾ ਬੀੜਾ ਗੋਬਿੰਦ ਗਊ ਧਾਮ ਦੇ ਪ੍ਰਬੰਧਕਾਂ ਵੱਲੋਂ ਚੁੱਕਿਆ ਗਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਵੀ ਕੀਤਾ ਗਿਆ। ਪ੍ਰਬੰਧਕਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਗਊਆਂ ਦੇ ਚਾਰੇ ਲਈ ਸਾਲ 'ਚ ਇੱਕ ਵਾਰ ਤੂੜੀ ਮੰਗਵਾਈ ਜਾਂਦੀ ਹੈ, ਜਿਸ ਨੂੰ ਲੈ ਕੇ ਮੀਟਿੰਗ ਦੇ ਦੌਰਾਨ ਗਊਆਂ ਦੇ ਪੂਰੇ ਸਾਲ ਦੇ ਚਾਰੇ ਦਾ ਪ੍ਰਬੰਧ ਕੀਤਾ ਗਿਆ।
गोविंद गोधाम का ये तूड़ी दान महोत्सव आज का रखा गया था। हमारा मुख्य उद्देश्य बीमार गौ माता की सेवा। परम गौ सेवक सब इकट्ठे हुए आज और सब ने अपना अपना जो संकल्प लिया हुआ था, वो उस गौ माता के लिए तूड़ी दान की है। जीवन में मैं कई जगह हर जगह कहता हूँ, हर गम का इलाज मैखाना नहीं होता। बातें मेरी कुछ अलग होती हैं। हर गम का इलाज मैखाना नहीं होता, हर बीमारी का इलाज दवाई खाने में भी नहीं होता, लेकिन एक बात शर्तिया है 100%, हर कष्ट की दवा एक ही है, बीमार गौ माता की सेवा। जिसके जीवन में कोई भी कष्ट हो, बीमार गौ माता की सेवा करे, अवश्य दूर होंगे। ये मैं नहीं कह रहा, गोविंद गोधाम में आने वाले हजारों लोगों की मानता है।
ਉਹ ਲੁਧਿਆਣਾ ਦੇ ਚੁਣਿੰਦਾ ਮੈਂਬਰ ਜਿਹੜੇ ਗੋਬਿੰਦ ਗੋਧਾਮ ਦੇ ਵਿੱਚ ਤੂੜੀ ਦਾ ਬਹੁਤ ਜ਼ਿਆਦਾ ਪੈਸਾ ਦਿੰਦੇ ਨੇ, ਕਿਉਂਕਿ ਤੂੜੀ ਸਾਲ ਦੇ ਵਿੱਚ ਸਿਰਫ ਇੱਕੋ ਵਾਰੀ ਮਿਲਦੀ ਹੈ, ਮਈ ਔਰ ਜੂਨ ਦੇ ਵਿੱਚ, ਉਸ ਤੋਂ ਪਹਿਲੇ ਤੂੜੀ ਨਹੀਂ ਮਿਲਦੀ। ਔਰ ਤਕਰੀਬਨ 2.75 ਕਰੋੜ ਰੁਪਏ ਦਾ ਚਾਰਾ ਔਰ ਤੂੜੀ ਗੋਬਿੰਦ ਗੋਧਾਮ ਦੇ ਵਿੱਚ ਹਰ ਸਾਲ ਆਇਆ, ਜਿਹੜਾ ਪਿਛਲੇ ਸਾਲ ਆਇਆ 2.75 ਕਰੋੜ ਦਾ ਸੀਗਾ। ਔਰ ਗੋਬਿੰਦ ਗੋਧਾਮ ਦੇ ਵਿੱਚ ਦੁੱਧ ਵਾਲੀ ਕੋਈ ਗਊ ਨਹੀਂ ਹੈ, ਸਾਰਾ ਖਰਚਾ ਹੀ ਖਰਚਾ ਹੈ, ਉੱਥੇ ਇਨਕਮ ਨਹੀਂ ਹੈ। ਉਹ ਸਾਰੇ ਇਨਕਮ ਨੂੰ ਐਸੇ ਦਾਨੀ ਹੀ ਪੂਰਾ ਕਰਦੇ ਨੇ।
ਜਿਹੜੇ ਗੋਬਿੰਦ ਗੋਧਾਮ ਦੇ ਵਿੱਚ ਲੋਕ ਆਉਂਦੇ ਉਹ ਤਾਂ ਅਲੱਗ ਆਉਂਦੇ ਨੇ, ਇਹ ਜਿਹੜੇ ਦਾਨੀ ਨੇ ਇਹ ਲੱਖਾਂ ਰੁਪਏ ਸਾਨੂੰ ਦਿੰਦੇ ਨੇ ਔਰ ਇਹ ਆਪਣੇ ਕਰਦੇ ਆ। ਔਰ ਅੱਜ ਇਹਨਾਂ ਦੀ ਮੀਟਿੰਗ ਸੀ ਔਰ ਮੀਟਿੰਗ ਬੜੀ ਕਾਮਯਾਬ ਰਹੀ। ਉਹ ਸਾਰਿਆਂ ਨੇ ਸਾਡੀ ਝੋਲੀ ਛੋਟੀ ਹੈ, ਇਹਨਾਂ ਨੇ ਰੁਪਈਆ ਬਹੁਤ ਜ਼ਿਆਦਾ ਦਿੱਤਾ।
ਮੀਟਿੰਗ ਦਾ ਏਜੰਡਾ ਕੀ ਹੈ ਜੀ?
ਮੀਟਿੰਗ ਦਾ ਏਜੰਡਾ ਤੂੜੀ ਇਕੱਠੇ ਕਰਨਾ ਸੀਗਾ।
ਤੂੜੀ ਇਕੱਠੀ ਕਰਨਾ।
ਤੂੜੀ ਇਕੱਠਾ ਕਰਨਾ ਸੀਗਾ।
ਪੰਜਾਬ ਭਰ ਦੀ ਮੀਟਿੰਗ ਸੀ ਕਿ ਲੁਧਿਆਣਾ ਵਿੱਚ ਸੀ?
ਲੁਧਿਆਣਾ ਦੇ ਮੇਨ ਮੇਨ ਬੰਦੇ ਸੀ ਜਿਹੜੇ ਉਹ ਆਏ।
ਸਾਡੇ ਪੰਜਾਬ ਵਿੱਚ ਸਭ ਨਾਲੋਂ ਵਧੀਆ ਧਾਮ ਹੈ ਜੀ ਔਰ ਸਾਨੂੰ ਸਭ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਹੈ ਔਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ, ਜਿਹਦੇ ਸਾਡੀ ਆਉਣ ਵਾਲੀ ਜਨਰੇਸ਼ਨ ਪਤਾ ਲੱਗੇ ਕਿ ਸਾਡੀ ਹਿੰਦੂ ਸੰਸਕ੍ਰਿਤੀ ਕੀ ਹੈ। ਔਰ ਸਾਨੂੰ ਇੱਥੇ ਆ ਕੇ ਗਊ ਮਾਤਾ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਹਰ ਹਿੰਦੂ ਨੂੰ ਚਾਹੀਦਾ ਹੈ ਕਿ ਡੇਲੀ ਆ ਕੇ ਇੱਥੇ ਕੁਛ ਨਾ ਕੁਛ ਸੇਵਾ ਕਰੇ, ਚਾਹੇ ਕੋਈ ਇੱਕ ਚਪਾਤੀ ਘਰੋਂ ਬਣਾ ਕੇ ਲਿਆਵੇ ਗਊ ਮਾਤਾ ਵਾਸਤੇ, ਕੁਛ ਵੀ ਲੈ ਕੇ ਆਵੇ, ਜ਼ਰੂਰ ਸੇਵਾ ਕਰਨੀ ਚਾਹੀਦੀ ਹੈ। ਮੈਂ ਤਾਂ ਇਹ ਅਪੀਲ ਕਰਾਂਗਾ, ਆਪਾਂ ਨੂੰ ਸਭ ਨੂੰ ਕਰਨਾ ਚਾਹੀਦਾ ਹੈ ਔਰ ਆਪਣੇ ਬੱਚਿਆਂ ਨੂੰ ਇਹ ਗੱਲ ਦੇ ਨਾਲ ਜੋੜਨਾ ਚਾਹੀਦਾ ਹੈ। ਜੈ ਗੋਬਿੰਦਾ।
ਤੇ ਅਸੀਂ ਅਕਸਰ ਦੇਖਦੇ ਹਾਂ ਜਿਹੜੇ ਦੁਧਾਰੂ ਜਿਹੜੀ ਗਾਂ ਹੁੰਦੀ ਜੋ ਦੁੱਧ ਦੇਣਾ ਬੰਦ ਕਰ ਦਿੰਦੇ, ਉਹਨੂੰ ਕੱਢ ਦਿੰਦੇ ਨੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤਾਂ ਕਿ ਉਹ ਜਿਵੇਂ ਹੁਣ ਬੜੀ ਵੱਡੀ ਸੇਵਾ ਹੈ 2500।
ਉਹ ਜਿਹੜੀ ਕਿ ਜੋ ਕਿ ਸਾਰੀ ਗਊਸ਼ਾਲਾ ਜਿੰਨੀਆਂ ਵੀ ਬਣੀਆਂ ਲੁਧਿਆਣੇ ਵਿੱਚ ਬਹੁਤ ਸਾਰੀਆਂ ਨੇ, ਸਭ ਦੇ ਨਾਲ ਜੁੜੇ ਹਾਂ ਅਸੀਂ, ਕੁਝ ਸਭ ਦੇ ਨਾਲ ਸਾਡਾ ਜੁੜਾਵ ਹੈ। ਪ੍ਰਭੂ ਕਿਰਪਾ ਦੇ ਨਾਲ ਗਊ ਮਾਤਾ ਬੁਲਾਉਂਦੀ ਜਾਈਦਾ ਹੈ। ਇਹ ਬਹੁਤ ਅੱਛਾ ਕੰਮ ਕੀਤਾ ਸਾਡੇ ਸਾਰਿਆਂ ਨੇ, ਜੋ ਗੋਬਿੰਦ ਗੋਧਾਮ ਨੇ ਇੱਕ ਨਈ ਪ੍ਰੇਰਨਾ ਦਿੱਤੀ ਸਾਨੂੰ ਸਭ ਨੂੰ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਪ੍ਰਚਾਰ ਦੌਰਾਨ ਹਲਕਾ ਪੱਛਮੀ 'ਚ ਪਹੁੰਚੇ ਪਰਾਸ਼ਰ, ਵਿਧਾਇਕ ਗੁਰਪ੍ਰੀਤ ਗੋਗੀ ਨੇ ਕੀਤਾ ਭਰਵਾਂ ਸਵਾਗਤ। ਹਲਕਾ ਗਿੱਲ 'ਚ ਵੀ ਆਪ ਨੂੰ ਮਿਲਿਆ ਭਰਵਾਂ ਹੁੰਗਾਰਾ, ਆਪ ਵਰਕਰਾਂ ਨੇ ਲੱਡੂਆਂ ਨਾਲ ਤੋਲੇ ਅਸ਼ੋਕ ਪਰਾਸ਼ਰ। ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮ ਹੋਈ ਕਾਂਗਰਸ, ਪਿੰਡ ਮਾਂਗੜ ਤੇ ਪਿੰਡ ਸੀੜੇ 'ਚ ਪਹੁੰਚੇ ਡਾਕਟਰ ਅਮਰ ਸਿੰਘ, ਹਲਕਾ ਇੰਚਾਰਜ ਬਿਕਰਮ ਬਾਜਵਾ ਵੀ ਨਾਲ ਰਹੇ ਮੌਜੂਦ, ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਕੀਤੀ ਅਪੀਲ। ਹਲਕਾ ਕੇਂਦਰੀ 'ਚ ਭਾਜਪਾ ਵੱਲੋਂ ਅਹਿਮ ਮੀਟਿੰਗ, ਭਾਜਪਾ ਉਮੀਦਵਾਰ ਰਵਨੀਤ ਬਿੱਟੂ ਤੇ ਗੁਰਦੇਵ ਸ਼ਰਮਾ ਨੇ ਕੀਤੀ ਅਗਵਾਈ, ਵੱਡੀ ਗਿਣਤੀ 'ਚ ਪਾਰਟੀ ਵਰਕਰ ਵੀ ਰਹੇ ਮੌਜੂਦ। ਪ੍ਰੈਸ ਵਾਰਤਾ ਦੌਰਾਨ ਬਿੱਟੂ ਨੇ ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਲੁਧਿਆਣਾ ਦੇ ਗੋਬਿੰਦ ਗਊ ਧਾਮ ਦਾ ਵਿਸ਼ੇਸ਼ ਉਪਰਾਲਾ, ਗਊਸ਼ਾਲਾ 'ਚ ਲਿਆਂਦੀਆਂ 2500 ਦੇ ਕਰੀਬ ਅਵਾਰਾ ਗਊਆਂ, ਪ੍ਰਬੰਧਕਾਂ ਨੇ ਗਊਆਂ ਦੀ ਸੰਭਾਲ ਦਾ ਚੁੱਕਿਆ ਬੀੜਾ, ਵਿਸ਼ੇਸ਼ ਮੀਟਿੰਗ 'ਚ ਤੂੜੀ ਦਾਨ ਸੰਬੰਧੀ ਕੀਤੀ ਚਰਚਾ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।